ਸਾਢੇ ਚਾਰ ਸੌ ਪ੍ਰਾਈਜ਼ ਆ ਜੀ, ਪੰਜ ਮੀਟਰ ਦੀ ਕੱਟ ਹੈ ਬਿਨਾਂ ਦੁਪੱਟੇ ਤੋਂ। ਪਹਿਲਾਂ ਆਪਣੇ ਕੋਲੇ ਆ ਗਿਆ ਸਕਾਈ ਕਲਰ। ਕਲਰ ਬਹੁਤ ਸੋਹਣੇ ਨੇ, ਕੱਪੜਾ ਵੀ ਬਹੁਤ ਵਧੀਆ, ਪਿਓਰ ਕਾਟਨ। ਡਿਜੀਟਲ ਪ੍ਰਿੰਟ ਦੇ ਤੁਹਾਡੇ ਲਈ ਸੂਟ ਲੈ ਕੇ ਆਏ, ਮੈਚਿੰਗ ਮੈਚਿੰਗ ਸੂਟ ਨੇ ਜੀ। ਇਸ ਤਰ੍ਹਾਂ ਦੀ ਵੈਰਾਈਟੀ ਆਪਣੇ ਪਿਛਲੀ ਵੀਡੀਓ ਦੇ ਵਿੱਚ ਵੀ ਸੇਲ ਕਰੀ ਆ, ਡਿਜ਼ਾਈਨ ਥੋੜੇ ਅਲੱਗ ਨੇ। ਪਿਓਰ ਸਿਮਰ ਦੇ ਵਿੱਚ ਸੂਟ ਲੈ ਕੇ ਆਏ ਤੁਹਾਡੇ ਲਈ ਉਪਾੜਾ ਸਿਲਕ ਦੀ ਬਾਟਮ ਨਾਲ। ਕੈਮਰਿਕ ਕਾਟਨ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਮੈਚਿੰਗ ਘੇਰੇ ਦੀ ਕਢਾਈ ਵਾਲੇ ਸੂਟ ਨੇ, ਜਿਨ੍ਹਾਂ ਸਾਡੀਆਂ ਬੀਬੀਆਂ ਭੈਣਾਂ ਨੇ ਖਰੀਦਣੇ ਨੇ ਇਸ ਵੀਡੀਓ ਦੇ ਵਿੱਚ ਖਰੀਦ। ਸਿਮਰ ਚ ਆਲ ਓਵਰ ਸੂਟ ਆ ਜੀ।
ਸਕਦੀਆਂ ਨੇ।
ਜਿਸ ਤਰ੍ਹਾਂ ਦੀਆਂ ਸਾਡੀਆਂ ਬੇਟੀਆਂ ਕਹਿ ਦਿੰਦੀਆਂ ਨੇ ਵੀ ਸਾਨੂੰ ਗਰਲਸ ਲੁੱਕ ਦੇ ਸੂਟ ਚਾਹੀਦੇ ਨੇ, ਉੱਦਾਂ ਦੇ ਸੂਟ ਆ ਜੀ। ਹਲਕੀ ਜਿਹੀ ਕਢਾਈ ਘੇਰੇ ਤੇ ਬਣੀ ਹੋਈ ਹੈਗੀ। ਇਹਨਾਂ ਦੇ ਤੁਹਾਨੂੰ ਬਾਜੂ ਤੇ ਵੀ ਵਰਕ ਮਿਲੂ, ਮੂਰੀ ਤੇ ਵੀ ਵਰਕ ਮਿਲੂ। ਸਾਡੀਆਂ ਬੇਟੀਆਂ ਦੇ ਪਾਉਣ ਲਈ ਬਹੁਤ ਸੋਹਣੇ ਸੂਟ ਨੇ ਜੀ। ਦੇਖੋ ਬਾਜੂ ਵਰਕ, ਕਿਉਂਕਿ ਸਾਡੀਆਂ ਬੀਬੀਆਂ ਭੈਣਾਂ ਨੂੰ ਲਾਈਟ ਡਾਰਕ ਕਲਰ ਸਾਰੇ ਤਰ੍ਹਾਂ ਦੇ ਚਾਹੀਦੇ ਹੁੰਦੇ ਨੇ। ਬਹੁਤ ਸੋਹਣੀ ਵੈਰਾਈਟੀ ਹੈ। ਫਰੋਜੀ ਕਲਰ ਆ ਗਿਆ ਜੀ। ਪਹਿਲਾਂ ਤੁਹਾਨੂੰ ਦਿਖਾਇਆ ਰੈਸਟ ਕਲਰ, ਇਹ ਆਪਣੇ ਕੋਲੇ ਹੈਗਾ ਫਰੋਜੀ ਕਲਰ। ਸਵਾਗਤ ਹੈ ਸਾਡਾ Punjabi Silayi Kadayi ਚੈਨਲ ਤੇ। ਅੱਜ ਅਸੀਂ ਕੱਪੜੇ ਦੀ ਵੀਡੀਓ ਵਿੱਚ ਤੁਹਾਨੂੰ ਲਈ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਗਰਮੀਆਂ ਵਾਲੇ ਸੂਟ ਵੀ ਦਿਖਾਵਾਂਗੇ, ਕਿਉਂਕਿ ਬਹੁਤ ਜ਼ਿਆਦਾ ਮੰਗ ਹੋ ਰਹੀ ਹੈ ਗਰਮੀਆਂ ਵਾਲੇ ਸੂਟਾਂ ਦੀ। partywear suit ਵੀ ਦਿਖਾਵਾਂਗੇ ਵਰਕ ਵਾਲੇ ਬਹੁਤ ਘੱਟ ਪ੍ਰਾਈਸ 'ਚ। ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ ਜੀ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਵੀ ਆਰਡਰ ਕਰਕੇ ਆਪਣੇ ਪਿੰਡ ਜਾਂ ਸ਼ਹਿਰ ਵਿੱਚ ਸਾਡੇ ਕੋਲੋਂ ਸੂਟ ਮੰਗਵਾ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਹੁੰਦਾ, ਕੈਸ਼ ਔਨ ਡਿਲੀਵਰੀ ਹੈਗੀ ਹੈਗੀ। ਵੈਰਾਈਟੀ ਆਪਣੀ ਬਹੁਤ ਵਧੀਆ ਹੁੰਦੀ ਹੈ, ਪ੍ਰਾਈਜ਼ ਵੀ ਬਹੁਤ ਜਾਇਜ਼ ਹੁੰਦੇ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਆ, ਅਸੀਂ ਪ੍ਰਾਈਜ਼ ਨਾਲ ਦੀ ਨਾਲ ਦੱਸਾਂਗੇ ਤੁਹਾਨੂੰ। ਪਸੰਦ ਆ ਉਸਦੀ ਤੁਸੀਂ ਸਾਨੂੰ ਫੋਟੋ ਸੈਂਡ ਕਰ ਸਕਦੇ ਹੋ ਜੀ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੈਰਾਈਟੀ ਆਪਣੇ ਕੋਲੇ ਪਹਿਲਾਂ ਹੈਗੀ ਹੈ ਲੀਜੀ ਬੀਜੀ। ਲੀਜੀ ਬੀਜੀ ਦੇ ਆਲ ਓਵਰ ਸੂਟ ਆ ਜੀ। ਪੰਜ ਮੀਟਰ ਦੀ ਤੁਹਾਨੂੰ ਅਸੀਂ ਕੱਟ ਦੇਵਾਂਗੇ। ਕਲਰ ਬਹੁਤ ਸੋਹਣੇ, ਡਿਜ਼ਾਈਨ ਬਹੁਤ ਸੋਹਣੇ ਨੇ, ਕੱਪੜਾ ਵੀ ਬਹੁਤ ਸੋਹਣਾ। ਇਸ ਕੱਪੜੇ ਦਾ ਕਲਰ ਨਹੀਂ ਫੇਡ ਹੁੰਦਾ। ਪ੍ਰਾਈਜ਼ ਹੈਗਾ ਸਿਰਫ ਸਾਢੇ ਚਾਰ ਸੌ, ਸਾਢੇ ਚਾਰ ਸੌ ਪ੍ਰਾਈਜ਼ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਜੇ ਇਹਦੀ ਕਿੰਨਾ ਹੀ ਧੋਈ ਚੱਲੋ, ਇਹਨਾਂ ਦੇ ਕਲਰ ਬਿਲਕੁਲ ਨਹੀਂ ਫੇਡ ਹੁੰਦੇ। ਇਸ ਤਰ੍ਹਾਂ ਦੀ ਵੈਰਾਈਟੀ ਹੈ, ਬਹੁਤ ਸੋਹਣਾ ਕੱਪੜਾ, ਕੋਈ ਵੀ ਇਸ ਵਿੱਚ ਕਾਨ ਨਹੀਂ ਹੁੰਦਾ। ਪੰਜ ਮੀਟਰ ਦੀ ਕੱਟ ਦੇਵਾਂਗੇ ਬਿਨਾਂ ਦੁਪੱਟੇ ਤੋਂ। ਪਹਿਲਾਂ ਆਪਣੇ ਕੋਲੇ ਬੋਟਲ ਗ੍ਰੀਨ ਕਲਰ ਹੈ ਜੀ। ਕਲਰ ਸਾਰੇ ਬਹੁਤ ਸੋਹਣੇ ਨੇ, ਡਾਰਕ ਕਲਰ ਨੇ ਜੀ। ਇਹ ਆ ਗਿਆ ਆਪਣੇ ਕੋਲੇ ਮਹਿਰੂਨ ਕਲਰ। ਸਾਢੇ ਚਾਰ ਸੌ ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈਗੀ ਆ। ਸਿੰਗਲ ਸੂਟ ਵੀ ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਇਹ ਆ ਗਿਆ ਆਪਣੇ ਕੋਲੇ ਮਸਟਰਡ ਜਿਹਾ ਕਲਰ। ਵੈਰਾਈਟੀ ਵਧੀਆ ਹੁੰਦੀ ਹੈ ਜੀ। ਕਲਰ ਇਹਨਾਂ ਦੇ ਬਿਲਕੁਲ ਨਹੀਂ ਫੇਡ ਹੁੰਦੇ, ਨਾ ਹੀ ਕਾਣ ਆ। ਪੰਜ ਮੀਟਰ ਦੀ ਕੱਟ ਹੈਗੀ, ਸਾਢੇ ਚਾਰ ਸੌ ਰੇਟ। ਪਿੰਕ ਕਲਰ ਆ ਗਿਆ ਜੀ। ਇਹ ਸਾਰੇ ਕਲਰ ਨੇ ਆਪਣੇ ਕੋਲੇ, ਸਾਢੇ ਚਾਰ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ।
ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ, ਇਹ ਵੀ ਆਪਣੇ ਕੋਲ ਸੇਮ ਕੱਪੜਾ ਜੀ, ਕਲਰ ਲਾਈਟ ਨੇ, ਕਿਉਂਕਿ ਸਾਡੀਆਂ ਬੀਬੀਆਂ ਭੈਣਾਂ ਨੂੰ ਲਾਈਟ ਡਾਰਕ ਕਲਰ ਸਾਰੇ ਤਰ੍ਹਾਂ ਦੇ ਚਾਹੀਦੇ ਹੁੰਦੇ ਨੇ। ਬਹੁਤ ਸੋਹਣੀ ਵੈਰਾਈਟੀ ਹੈ ਜੀ। ਕਲਰ ਇਹਨਾਂ ਦੇ ਵੀ ਨਹੀਂ ਫੇਟ ਹੁੰਦੇ, ਨਾ ਹੀ ਕਾਣ ਹੈ ਕੱਪੜੇ ਵਿੱਚ। ਬਹੁਤ ਹੀ ਮੁਲਾਇਮ ਪੋਲਾ ਕੱਪੜਾ ਗਾ। ਸਾਢੇ ਚਾਰ ਸੌ ਰੇਟ ਹੈ ਇਹਨਾਂ ਸੂਟਾਂ ਦਾ ਵੀ। ਪੰਜ ਮੀਟਰ ਦੀ ਕੱਟ ਆ, ਬਿਨਾਂ ਦੁਪੱਟੇ ਤੋਂ, ਬਿਨਾਂ ਦੁਪੱਟੇ ਤੋਂ ਨੇ ਜੀ। ਤੁਹਾਨੂੰ ਪਹਿਲਾ ਕਲਰ ਦਿਖਾਇਆ ਸੀਗਾ, ਬਹੁਤ ਸੋਹਣਾ ਕਲਰ ਆ। ਇਹ ਵੀ ਆਪਣੇ ਕੋਲੇ ਸਕਿਨ ਜਿਹਾ ਕਲਰ ਆ ਗਿਆ। ਕਲਰ ਦੇਖ ਕੇ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਸਕਿਨ ਕਲਰ ਆ ਜੀ, ਪਿਸਤਾ ਕਲਰ ਆ ਗਿਆ ਜੀ, ਗ੍ਰੀਨ ਪਿਸਤਾ, ਬਹੁਤ ਸੋਹਣਾ ਕਲਰ ਆ, ਕੱਪੜਾ ਬਹੁਤ ਵਧੀਆ। ਇਹ ਹੈਗਾ ਆਪਣੇ ਕੋਲੇ ਗ੍ਰੇ ਕਲਰ। ਇਹਨਾਂ ਸੂਟਾਂ ਦਾ ਪ੍ਰਾਈਸ ਵੀ ਸਾਢੇ ਚਾਰ ਸੌ ਆ, ਸ਼ਿਪਿੰਗ ਚਾਰਜ ਫ੍ਰੀ ਆ। ਸਿੰਗਲ ਸੂਟ ਵੀ ਤੁਸੀਂ ਆਰਡਰ ਕਰ ਸਕਦੇ ਹੋ। ਜੇਕਰ ਤੁਸੀਂ ਸੇਲ ਲਈ ਲੈਣਾ ਚਾਹੁੰਦੇ ਹੋ, ਸੇਲ ਲਈ ਵੀ ਸਾਡੇ ਕੋਲ ਬੁੱਕ ਕਰ ਸਕਦੇ ਹੋਗੇ। ਹਾਂਜੀ, ਇਹ ਵੀ ਆਪਣੇ ਕੋਲ ਫਲਾਵਰ ਵਾਲੇ ਸੂਟ ਨੇ। ਕੱਪੜਾ ਹੈਗਾ ਪਿਓਰ ਕਾਟਨ, ਪਿਓਰ ਕਾਟਨ ਦੇ ਸੂਟ ਆ ਜੀ। ਪ੍ਰਾਈਸ ਸਿਰਫ ਸਾਢੇ ਚਾਰ ਸੌ, ਸਾਢੇ ਚਾਰ ਸੌ ਪ੍ਰਾਈਜ਼ ਆ ਜੀ। ਪੰਜ ਮੀਟਰ ਦੀ ਕੱਟ ਆ, ਬਿਨਾਂ ਦੁਪੱਟੇ ਤੋਂ। ਪਹਿਲਾਂ ਆਪਣੇ ਕੋਲੇ ਆ ਗਿਆ ਸਕਾਈ ਕਲਰ। ਕਲਰ ਬਹੁਤ ਸੋਹਣੇ ਨੇ, ਕੱਪੜਾ ਵੀ ਬਹੁਤ ਵਧੀਆ, ਪਿਓਰ ਕਾਟਨ, ਪਿਓਰ ਕਾਟਨ ਦੇ ਸੂਟ ਨੇ ਜੀ। ਸਿਰਫ ਸਾਢੇ ਚਾਰ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਪੰਜ ਮੀਟਰ ਦੀ ਕੱਟ ਆ, ਬਿਨਾਂ ਦੁਪੱਟੇ ਤੋਂ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਪੰਜ ਕਲਰ ਨੇ। ਬਰੀਕ ਬੂਟੀ ਦਾ ਡਿਜ਼ਾਈਨ ਬਣਿਆ ਹੋਇਆ ਬਹੁਤ ਸੋਹਣਾ। ਤੁਸੀਂ ਲੈਸ ਲਾ ਕੇ ਬਹੁਤ ਵਧੀਆ ਸੂਟ ਬਣਾ ਸਕਦੇ ਹੋ ਜੀ। ਇਹ ਆ ਗਿਆ ਆਪਣੇ ਕੋਲੇ ਪਿਸਤਾ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਪਿਓਰ ਕਾਟਨ ਦੇ ਸੂਟ ਨੇ ਜੀ। ਪ੍ਰਾਈਸ ਸਿਰਫ ਸਾਢੇ ਚਾਰ ਸੌ, ਸਾਢੇ ਚਾਰ ਸੌ ਪ੍ਰਾਈਜ਼ ਆ ਜੀ। ਜੇਕਰ ਤੁਸੀਂ ਸੇਲ ਲਈ ਲੈਣੇ ਆ, ਸੇਲ ਦਾ ਪ੍ਰਾਈਜ਼ ਅਲੱਗ ਹੁੰਦਾ, ਤੁਹਾਨੂੰ ਅਸੀਂ ਰਿਟੇਲ ਦਾ ਰੇਟ ਦੱਸ ਰਹੇ ਹਾਂਗੇ, ਸਿਰਫ ਸਾਢੇ ਚਾਰ ਸੌ। ਇਹ ਹੈਗਾ ਆਪਣੇ ਕੋਲੇ ਗ੍ਰੇ ਕਲਰ, ਪਿਓਰ ਕਾਟਨ ਦੇ ਸੂਟ ਆ ਜੀ। ਸਾਢੇ ਚਾਰ ਸੌ ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ। ਬਹੁਤ ਸੋਹਣੀ ਵੈਰਾਈਟੀ ਹੁੰਦੀ ਆ ਜੀ ਆਪਣੀ। ਇਹ ਹੈਗਾ ਲੈਮਨ ਕਲਰ। ਇਹ ਨੇ ਆਪਣੇ ਕੋਲੇ ਪੰਜ ਮੀਟਰ ਦੀ ਕੱਟ ਵਾਲੇ ਸੂਟ। ਲੀਜੀ ਬੀਜੀ ਦੇ ਆਲ ਓਵਰ ਸੂਟ ਲੈ ਕੇ ਆਏ ਤੁਹਾਡੇ ਲਈ, ਕਢਾਈ ਵਾਲੇ, ਘੇਰੇ ਦੀ ਕਢਾਈ ਵਾਲੇ ਸੂਟ ਨੇ ਜੀ। ਕਢਾਈ ਬਹੁਤ ਸੋਹਣੀ ਹੋਈ ਹੈ, ਕੱਟ ਵਰਕ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ, ਦੁਪੱਟੇ ਤੇ ਵੀ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਸੂਟ ਦਾ ਸਟੱਫ ਹੈਗਾ ਲੀਜੀ ਬੀਜੀ, ਲੀਜੀ ਬੀਜੀ ਕਾਟਨ, ਨਾਲ ਸੈਮੀ ਦੁਪੱਟਾ ਜੀ, ਸੈਮੀ ਦੁਪੱਟਾ। ਦੁਪੱਟੇ ਦੀ ਕੱਟ ਹੈਗੀ ਹੈ ਦੋ ਦਸ, ਸੂਟ ਦੀ ਕੱਟ ਹੈਗੀ ਹੈ ਚਾਰ ਸੱਠ। ਜਿੰਨੀ ਕੱਟ ਵਗੈਰਾ ਹੁੰਦੀ ਅਸੀਂ ਸਾਰੀ ਦੱਸਦੇ ਹਾਂ ਪ੍ਰੋਪਰ ਜਿੰਨੀ ਵੀ ਹੁੰਦੀ ਹੈਗੀ। ਪ੍ਰਾਈਜ਼ ਹੈਗਾ ਪੰਜ ਸੌ ਪਚਾਨਵੇਂ, ਪੰਜ ਸੌ ਪਚਾਨਵੇਂ ਪ੍ਰਾਈਜ਼ ਹੈ ਜੀ। ਗਰਮੀ ਵਾਲੇ ਸੂਟ ਨੇ, ਕੋਈ ਵੀ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ। ਬਰੀਕ ਬੂਟੀ ਦਾ ਡਿਜ਼ਾਈਨ ਬਣਿਆ ਹੋਇਆ। ਪਹਿਲਾਂ ਆਪਣੇ ਕੋਲੇ ਸਕਿਨ ਕਲਰ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਚਾਰ ਕਲਰ ਨੇ ਜੀ। ਪਹਿਲਾ ਆ ਗਿਆ ਸਕਿਨ ਕਲਰ, ਇਹ ਆ ਗਿਆ ਆਪਣੇ ਕੋਲੇ ਗ੍ਰੇ ਕਲਰ। ਕੱਟ ਵਰਕ ਦੇ ਦੁਪੱਟੇ ਨੇ, ਸੈਮੀ ਦੁਪੱਟੇ ਨੇ ਜੀ, ਨਾਲ ਘੇਰੇ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ। ਆਲ ਓਵਰ ਸੂਟ ਨੇ। ਚਾਰ ਸੱਠ ਸੂਟ ਦੀ ਕੱਟ ਹੈ ਜੀ, ਦੋ ਦਸ ਦੁਪੱਟੇ ਦੀ ਕੱਟ ਹੈਗੀ। ਡਿਜ਼ਾਈਨ ਬਹੁਤ ਸੋਹਣੇ ਨੇ, ਪ੍ਰਾਈਜ਼ ਵੀ ਬਹੁਤ ਜਾਇਜ਼ ਹੈ, ਸਿਰਫ ਪੰਜ ਸੌ ਪਚਾਨਵੇਂ। ਘੇਰੇ ਦੀ ਕਢਾਈ ਵਾਲੇ ਸੂਟ ਨੇ। ਜਿਨ੍ਹਾਂ ਸਾਡੀਆਂ ਬੀਬੀਆਂ ਭੈਣਾਂ ਨੇ ਖਰੀਦਣੇ ਨੇ, ਇਸ ਵੀਡੀਓ ਦੇ ਵਿੱਚੋਂ ਖਰੀਦ ਸਕਦੀਆਂ ਨੇ। ਸ਼ਿਪਿੰਗ ਚਾਰਜ ਫ੍ਰੀ ਹੈ ਇਹਨਾਂ ਸੂਟਾਂ ਦੇ। ਜਿੰਨੇ ਵੀ ਤੁਹਾਨੂੰ ਅੱਜ ਵੀਡੀਓ 'ਚ ਸੂਟ ਦਿਖਾਵਾਂਗੇ, ਸਾਰਿਆਂ ਸੂਟਾਂ ਦੇ ਸ਼ਿਪਿੰਗ ਚਾਰਜ ਫ੍ਰੀ ਆ।
ਤੁਸੀਂ ਕਿਤੇ ਵੀ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਇਹ ਹੈਗਾ ਆਪਣੇ ਕੋਲੇ ਮਹਿੰਦੀ ਕਲਰ, ਬਹੁਤ ਸੋਹਣੇ ਕਲਰ ਨੇ, ਪਿਆਰੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕੱਪੜਾ ਵੀ ਵਧੀਆ, ਗਰਮੀ ਵਾਲੀ ਵੈਰਾਈਟੀ ਆ, ਮੰਗ ਹੋ ਰਹੀ ਸੀ ਇਸ ਕਰਕੇ ਲੈ ਕੇ ਆਏ ਆ। ਤੁਹਾਡੀ ਡਿਮਾਂਡ ਤੇ ਅਸੀਂ ਕੱਪੜਾ ਲੈ ਕੇ ਆਉਂਦੇ ਹਾਂ, ਜਿਸ ਤਰ੍ਹਾਂ ਦੇ ਕਸਟਮਰ ਨੂੰ ਪਸੰਦ ਹੁੰਦੇ ਨੇ ਉਸੇ ਤਰ੍ਹਾਂ ਦੀ ਵੈਰਾਈਟੀ। ਇਹ ਹੈਗਾ ਆਪਣੇ ਕੋਲ ਸਕਿਨ ਕਲਰ, ਪੰਜ ਸੌ ਪਚਾਨਵੇਂ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ ਜੀ। ਕੈਮਰਿਕ ਕਾਟਨ ਦੇ ਸੂਟ ਲੈ ਕੇ ਆਏ ਤੁਹਾਡੇ ਲਈ, ਮੈਚਿੰਗ ਮੈਚਿੰਗ ਸੂਟ ਨੇ ਜੀ, ਪਿਓਰ ਦੁਪੱਟੇ ਨਾਲ, ਪਿਓਰ ਦੁਪੱਟੇ ਨਾਲ ਮੈਚਿੰਗ ਸੂਟ ਆ। ਪ੍ਰਿੰਟ ਦੁਪੱਟਾ ਲੱਗਿਆ ਹੋਇਆ ਬਹੁਤ ਸੋਹਣਾ ਪਿਓਰ ਦਾ, ਪਿਓਰ ਦਾ ਸਵਾ ਦੋ ਮੀਟਰ ਦਾ ਦੁਪੱਟਾ ਜੀ। ਕੈਮਰਿਕ ਕਾਟਨ ਦੀ ਸ਼ਰਟ ਆ, ਲਾਈਨਾਂ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ, ਬਹੁਤ ਸੋਹਣੇ ਫਲਾਵਰ ਨੇ। ਨਾਲ ਹੈਗੇ ਬਾਟਮ ਹੈਗੀ ਆ ਲੀਜੀ ਬੀਜੀ, ਲੀਜੀ ਬੀਜੀ ਦੀ ਬਾਟਮ ਲੱਗੀ ਹੋਈ ਹੈ, ਸਾਈਡ ਤੇ ਬਾਜੂ ਦਾ ਡਿਜ਼ਾਈਨ ਬਣਿਆ ਹੋਇਆ। ਪ੍ਰਾਈਜ਼ ਹੈਗਾ ਸਾਢੇ ਸੱਤ ਸੌ, ਸਾਢੇ ਸੱਤ ਸੌ ਪ੍ਰਾਈਜ਼ ਹੈ ਜੀ। ਡਿਜ਼ਾਈਨ ਬਹੁਤ ਸੋਹਣੇ ਬਣੇ ਹੋਏ ਨੇ। ਤੁਸੀਂ ਬਾਟਮ ਦੇ ਹਿਸਾਬ ਨਾਲ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ ਹੈ। ਜਿਸ ਤਰ੍ਹਾਂ ਕਿ ਪਹਿਲਾਂ ਆਪਣੇ ਕੋਲੇ ਮਹਿਰੂਨ ਕਲਰ, ਮਹਿਰੂਨ ਕਲਰ ਆ ਗਏ, ਚਾਰ ਕਲਰ ਨੇ, ਪ੍ਰਾਈਜ਼ ਹੈਗਾ ਸਾਢੇ ਸੱਤ ਸੌ। ਜਿਸ ਤਰ੍ਹਾਂ ਦਾ ਫਰੰਟ ਬਣਿਆ ਹੋਇਆ ਸੇਮ ਉਸੇ ਤਰ੍ਹਾਂ ਦਾ ਹੀ ਬੈਕ ਦਾ ਡਿਜ਼ਾਈਨ ਬਣਿਆ ਹੋਇਆ ਇਹਨਾਂ ਸੂਟਾਂ ਦਾ। ਇਹ ਆ ਗਿਆ ਬੈਕ ਦਾ ਡਿਜ਼ਾਈਨ, ਸਾਢੇ ਸੱਤ ਸੌ ਪ੍ਰਾਈਜ਼ ਆ ਜੀ। ਤੁਸੀਂ ਬਾਟਮ ਦੇ ਹਿਸਾਬ ਨਾਲ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ ਤਾਂ ਕਿ ਸਾਨੂੰ ਪਤਾ ਚੱਲ ਜੇ, ਕਿਉਂਕਿ ਸ਼ਰਟਾਂ ਦਾ ਡਿਜ਼ਾਈਨ ਸੇਮ ਆ ਜੀ, ਬਾਟਮ ਦਾ ਡਿਜ਼ਾਈਨ ਅਲੱਗ ਆ, ਇਸ ਕਰਕੇ ਇਸ ਤਰ੍ਹਾਂ ਕੀ ਆਪਣੇ ਕੋਲੇ ਆ ਗਈ ਗ੍ਰੀਨ ਬਾਟਮ, ਪਿਓਰ ਕਾਟਨ ਦੀ ਸ਼ਰਟ ਆ ਜੀ, ਲੀਜੀ ਬੀਜੀ ਦੀ ਬਾਟਮ ਆ, ਪਿਓਰ ਦਾ ਦੁਪੱਟਾ, ਪਿਓਰ ਦਾ ਦੁਪੱਟਾ ਸਵਾ ਦੋ ਮੀਟਰ ਦਾ, ਢਾਈ ਮੀਟਰ ਦੀ ਸ਼ਰਟ ਆ, ਢਾਈ ਮੀਟਰ ਦੀ ਬਾਟਮ ਆ। ਲੈਂਥ ਤੁਸੀਂ ਕਿੰਨੀ ਵੀ ਬਣਾ ਸਕਦੇ ਹੋ ਜੀ। ਸਾਢੇ ਸੱਤ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਇਹ ਆਪਣੇ ਕੋਲ ਗਰਮੀਆਂ ਵਾਲੇ ਸੂਟ ਨੇ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਫਰੋਜੀ ਕਲਰ ਆ ਗਿਆ ਜੀ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਵੀ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ। ਪਿੰਕ ਕਲਰ ਆ ਗਿਆ ਜੀ। ਇਹ ਸਾਰੇ ਚਾਰ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ, ਸੈੱਟ ਤੁਹਾਨੂੰ ਮਿਲ ਜਾਣਗੇ। ਪ੍ਰਾਈਜ਼ ਹੈਗਾ ਸਾਢੇ ਸੱਤ ਸੌ। ਡਿਜੀਟਲ ਪ੍ਰਿੰਟ ਦੇ ਤੁਹਾਡੇ ਲਈ ਸੂਟ ਲੈ ਕੇ ਆਏ, ਮੈਚਿੰਗ ਮੈਚਿੰਗ ਸੂਟ ਨੇ ਜੀ। ਇਸ ਤਰ੍ਹਾਂ ਦੀ ਵੈਰਾਈਟੀ ਆਪਣੇ ਪਿਛਲੀ ਵੀਡੀਓ ਦੇ ਵਿੱਚ ਵੀ ਸੇਲ ਕਰੀ ਆ, ਡਿਜ਼ਾਈਨ ਥੋੜ੍ਹੇ ਅਲੱਗ ਨੇ। ਪਿਛਲੀ ਵੀਡੀਓ ਵਿੱਚ ਵੀ ਬਹੁਤ ਪਸੰਦ ਕਰੀ ਸੀ ਸਾਰਿਆਂ ਨੇ, ਕਿਉਂਕਿ ਵੈਰਾਈਟੀ ਬਹੁਤ ਵਧੀਆ, ਗਰਮੀਆਂ ਵਾਲੇ ਠੰਡੇ ਸੂਟ ਨੇ ਜੀ। ਲੀਲਨ ਕਾਟਨ, ਲੀਲਨ ਕਾਟਨ ਦੇ ਸੂਟ ਨੇ ਜੀ, ਨਾਲ ਦੁਪੱਟੇ ਬਹੁਤ ਪਿਆਰੇ ਨੇ, ਦੁਪੱਟੇ ਬਹੁਤ ਸੋਹਣੇ ਨੇ, ਪ੍ਰਿੰਟ ਦੁਪੱਟੇ ਨੇ ਜੀ। ਢਾਈ ਮੀਟਰ ਦੀ ਸ਼ਰਟ ਆ, ਢਾਈ ਮੀਟਰ ਦੀ ਬਾਟਮ ਆ, ਪ੍ਰਾਈਜ਼ ਹੈਗਾ ਸਾਢੇ ਅੱਠ ਸੌ। ਸਾਡੀਆਂ ਬੀਬੀਆਂ ਭੈਣਾਂ ਨੇ ਬਾਹਰ ਜਾਣਾ ਕਿਤੇ ਵੀ ਮਿਲਣ ਕਿਸੇ ਵੀ ਰਿਸ਼ਤੇਦਾਰੀ ਵਗੈਰਾ 'ਚ, ਬਹੁਤ ਸੋਹਣੀ ਗਰਮੀਆਂ ਵਾਲੀ ਵੈਰਾਈਟੀ ਹੈ। ਪਹਿਲਾਂ ਆਪਣੇ ਕੋਲੇ ਗ੍ਰੇ ਕਲਰ, ਸਾਢੇ ਅੱਠ ਸੌ ਪ੍ਰਾਈਜ਼ ਆ। WhatsApp number ਦੋ ਨੇ ਆਪਣੇ, ਤੁਸੀਂ ਕਿਸੇ ਦੇ ਸਾਨੂੰ ਸੈਂਡ ਕਰ ਸਕਦੇ ਹੋ ਫੋਟੋ। ਸਾਢੇ ਅੱਠ ਸੌ ਰੇਟ ਆ ਜੀ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ ਇਹਨਾਂ ਸੂਟਾਂ ਦੇ। ਨੇਵੀ ਬਲੂ ਕਲਰ ਆ ਗਿਆ, ਮੈਚਿੰਗ ਸੂਟ ਨੇ ਜੀ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ ਆ, ਸਵਾ ਦੋ ਮੀਟਰ ਦੇ ਇਹਨਾਂ ਨਾਲ ਦੁਪੱਟੇ ਨੇ।
ਸ਼੍ਰੀ ਕ੍ਰਿਸ਼ਨਾ ਦਾ ਮਾਲ ਆ, ਬਹੁਤ ਵਧੀਆ ਵੈਰਾਈਟੀ ਹੈ ਜੀ। ਬਲੈਕ ਕਲਰ ਆ ਗਿਆ ਆਪਣੇ ਕੋਲ, ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰੋ ਜੀ। ਸੈਲਫ ਪ੍ਰਿੰਟ ਦੀ ਬਾਟਮ ਲੱਗੀ ਹੋਈ ਹੈ ਇਹਨਾਂ ਸੂਟਾਂ ਨਾਲ। ਸਾਢੇ ਅੱਠ ਸੌ ਰੇਟ ਹੈ ਇਹਨਾਂ ਸੂਟਾਂ ਦਾ। ਇਹ ਹੈਗਾ ਆਪਣੇ ਕੋਲ ਲਾਈਟ ਜਿਹਾ ਕਲਰ, ਲਾਈਟ ਕਰੀਮ ਕਲਰ ਆ ਗਿਆ ਜੀ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ। ਸਾਢੇ ਅੱਠ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਪਾਰਟੀ ਵੇਅਰ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਘੱਟ ਰੇਟ 'ਚ, ਬਹੁਤ ਹੀ ਘੱਟ ਰੇਟ 'ਚ ਪਾਰਟੀ ਵੇਅਰ ਸੂਟ ਆ ਜੀ। ਪੰਜ ਮੀਟਰ ਦੀ ਕੱਟ ਆ, ਆਲ ਓਵਰ ਸੂਟ ਆ, ਨਾਲ ਦੁਪੱਟੇ ਨੇ ਕੋਟੇ ਡੋਰੀਏ ਦੇ। ਕੋਟੇ ਡੋਰੀਏ ਦੇ ਢਾਈ ਮੀਟਰ ਵਾਂਗੂ ਦੁਪੱਟੇ ਨੇ, ਜਰੀ ਦਾ ਵਰਕ ਬਣਿਆ ਹੋਇਆ, ਕੱਪੜਾ ਹੈਗਾ ਸਿਮਰ, ਸਿਮਰ ਦਾ ਕੱਪੜਾ ਜੀ। ਪਾਰਟੀ ਵੇਅਰ ਸੂਟ ਆ। ਪਹਿਲਾਂ ਤੁਸੀਂ ਫਰੰਟ ਹੀ ਦੇਖ ਲਓ ਕਿੰਨਾ ਸੋਹਣਾ ਬਣਿਆ ਹੋਇਆ ਹੈਗਾ, ਸਾਰਾ ਜਰੀ ਦਾ ਵਰਕ ਆ। ਲੈਂਥ ਤੁਸੀਂ ਬਣਾ ਸਕਦੇ ਹੋ ਇਹਨਾਂ ਸੂਟਾਂ ਦੀ ਬਿਆਲੀ ਤਰਤਾਲੀ ਇੰਚ, ਘੇਰਾ ਤੁਸੀਂ ਬਣਾ ਸਕਦੇ ਹੋ ਪੱਚੀ ਛੱਬੀ ਇੰਚ। ਤੁਹਾਨੂੰ ਸੂਟ ਬਣਾਉਣ 'ਚ ਕੋਈ ਵੀ ਦਿੱਕਤ ਨਹੀਂ ਆਉਂਦੀ ਜੀ। ਸਿਮਰ ਦੇ ਸੂਟ ਨੇ, ਪਾਰਟੀ ਵੇਅਰ ਸੂਟ ਆ। ਬਾਜੂ ਦਾ ਡਿਜ਼ਾਈਨ ਆ ਗਿਆ, ਤੁਸੀਂ ਡਿਜ਼ਾਈਨ ਮੂਰੀ ਤੇ ਵੀ ਕਰ ਸਕਦੇ ਹੋਗੇ। ਪ੍ਰਾਈਜ਼ ਹੈਗਾ ਸਾਢੇ ਬਾਰਾਂ ਸੌ, ਸਾਢੇ ਬਾਰਾਂ ਸੌ ਪ੍ਰਾਈਜ਼ ਹੈ ਜੀ। ਕਲਰ ਬਹੁਤ ਸੋਹਣੇ ਨੇ, ਜੋ ਵੀ ਇਹਨਾਂ 'ਚੋਂ ਕਲਰ ਤੁਹਾਨੂੰ ਪਸੰਦ ਆ ਸਿਲੈਕਟ ਕਰੋ ਜੀ। ਸ਼ਿਪਿੰਗ ਚਾਰਜ ਫ੍ਰੀ ਹੈਗਾ। ਫਰੋਜੀ ਕਲਰ ਆ ਗਿਆ ਜੀ। ਪਹਿਲਾਂ ਤੁਹਾਨੂੰ ਦਿਖਾਇਆ ਰੈਸਟ ਕਲਰ, ਇਹ ਆਪਣੇ ਕੋਲੇ ਹੈਗਾ ਫਰੋਜੀ ਕਲਰ। ਫਰੋਜੀ ਕਲਰ ਦਾ ਸੂਟ ਆ ਜੀ, ਸਿਮਰ ਦਾ ਕੱਪੜਾ ਲੱਗਿਆ ਹੋਇਆ, ਸਿਮਰ ਦਾ ਸੂਟ ਆ ਜੀ, ਨਾਲ ਕੋਟੇ ਡੋਰੀਏ ਦਾ ਦੁਪੱਟਾ ਢਾਈ ਮੀਟਰ ਮੰਗੂ ਪਿਆ। ਪੰਜ ਮੀਟਰ ਦੀ ਸੂਟ ਦੀ ਕੱਟ ਆ, ਬਾਜੂ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਮਿਲੂ। ਸਾਢੇ ਬਾਰਾਂ ਸੌ ਰੇਟ ਹੈ ਇਹਨਾਂ ਸੂਟਾਂ ਦਾ। ਇਹ ਹੈਗਾ ਆਪਣੇ ਕੋਲੇ ਮਜੈਂਟਾ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਦੁਪੱਟੇ ਵੀ ਬਹੁਤ ਸੋਹਣੇ ਨੇ। ਬਹੁਤ ਘੱਟ ਰੇਟ 'ਚ ਪਾਰਟੀ ਵੇਅਰ ਸੂਟ ਆ, ਤੁਸੀਂ ਮੰਗ ਮੰਗਵਾ ਸਕਦੇ ਹੋ ਜੀ। ਤੁਸੀਂ ਚਾਹੀਦੀ ਕਿਸੇ ਵੀ ਪਿੰਡ ਸ਼ਹਿਰ ਵਿੱਚ ਸਾਡੇ ਕੋਲ ਆਰਡਰ ਬੁੱਕ ਕਰ ਸਕਦੇ ਹੋ, ਘਰ ਬੈਠੇ ਮੰਗਵਾ ਸਕਦੇ ਹੋ, ਆਨਲਾਈਨ ਕੰਮ ਆ ਜੀ ਆਪਣਾ। ਇਹ ਹੈਗਾ ਆਪਣੇ ਕੋਲੇ ਮਹਿੰਦੀ ਕਲਰ, ਸਾਢੇ ਬਾਰਾਂ ਸੌ ਰੇਟ ਹੈ ਇਹਨਾਂ ਸੂਟਾਂ ਦਾ। ਬਾਜੂ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਮਿਲੂ, ਆਲ ਓਵਰ ਸੂਟ ਆ ਜੀ, ਪੰਜ ਮੀਟਰ ਦੀ ਕੱਟ ਸੂਟ ਦੀ ਆ, ਢਾਈ ਮੀਟਰ ਵਾਂਗੂ ਦੁਪੱਟੇ ਪਏ ਨੇ। ਇਹਨਾਂ ਸੂਟਾਂ ਦਾ ਪ੍ਰਾਈਸ ਸਿਰਫ ਸਾਢੇ ਬਾਰਾਂ ਸੌ। ਹਾਂਜੀ ਜੀ, ਇਹ ਵੀ ਆਪਣੇ ਕੋਲੇ ਹੈਗਾ ਸਿਮਰ 'ਚ ਕੱਪੜਾ, ਸਿਮਰ 'ਚ ਆਲ ਓਵਰ ਸੂਟ ਆ ਜੀ। ਜਿਸ ਤਰ੍ਹਾਂ ਦੀਆਂ ਸਾਡੀਆਂ ਬੇਟੀਆਂ ਕਹਿ ਦਿੰਦੀਆਂ ਨੇ ਵੀ ਸਾਨੂੰ ਗਰਲਸ ਲੁੱਕ ਦੇ ਸੂਟ ਚਾਹੀਦੇ ਨੇ, ਉੱਦਾਂ ਦੇ ਸੂਟ ਆ ਜੀ। ਹਲਕੀ ਜਿਹੀ ਕਢਾਈ ਘੇਰੇ ਤੇ ਬਣੀ ਹੋਈ ਹੈਗੀ। ਇਹਨਾਂ ਦੇ ਤੁਹਾਨੂੰ ਬਾਜੂ ਤੇ ਵੀ ਵਰਕ ਮਿਲੂ, ਮੂਰੀ ਤੇ ਵੀ ਵਰਕ ਮਿਲੂ। ਸਾਡੀਆਂ ਬੇਟੀਆਂ ਦੇ ਪਾਉਣ ਲਈ ਬਹੁਤ ਸੋਹਣੇ ਸੂਟ ਨੇ ਜੀ। ਦੇਖੋ ਬਾਜੂ ਵਰਕ ਬਹੁਤ ਹੈਵੀ ਆ, ਮੂਰੀ ਦਾ ਵਰਕ ਵੀ ਬਣਿਆ ਹੋਇਆ। ਇਸ ਸੂਟ ਦਾ ਪ੍ਰਾਈਜ਼ ਹੈਗਾ ਤੇਰਾਂ ਸੌ, ਤੇਰਾਂ ਸੌ ਪ੍ਰਾਈਜ਼ ਹੈ ਜੀ। ਆਲ ਓਵਰ ਸੂਟ ਆ ਸਿਮਰ ਦੇ ਵਿੱਚ, ਨਾਲ ਦੁਪੱਟਾ ਕੋਟੇ ਡੋਰੀਏ ਦਾ। ਕੋਟੇ ਡੋਰੀਏ ਦਾ ਬਹੁਤ ਸੋਹਣਾ ਦੁਪੱਟਾ ਤਿਆਰ ਕਰਿਆ ਹੋਇਆ, ਲੈਸਾਂ ਲਾ ਕੇ, ਪਣਾ ਬਹੁਤ ਵਧੀਆ ਦੁਪੱਟੇ ਦਾ। ਪ੍ਰਾਈਜ਼ ਤੇਰਾਂ ਸੌ ਆ। ਇਸ ਵਿੱਚ ਤੁਹਾਨੂੰ ਕਲਰ ਦਿਖਾਉਂਦੇ, ਚਾਰ ਕਲਰ ਦੇਵਾਂਗੇ ਤੁਹਾਨੂੰ। ਪਹਿਲਾਂ ਆਪਣੇ ਕੋਲੇ ਮਹਿਰੂਨ ਕਲਰ। ਇਹਨਾਂ ਸੂਟਾਂ ਦਾ ਪ੍ਰਾਈਜ਼ ਤੇਰਾਂ ਸੌ ਹੈ ਜੀ। ਬਾਜੂ ਮੂਹਰੀ ਸਾਰਾ ਵਰਕ ਮਿਲੂਗਾ, ਫਰੰਟ ਤੇ ਬਹੁਤ ਸੋਹਣਾ ਵਰਕ ਬਣਿਆ ਹੋਇਆ। ਇਸ ਤਰ੍ਹਾਂ ਦਾ ਵਰਕ ਸਾਡੀਆਂ ਬੇਟੀਆਂ ਚਾਹੁੰਦੀਆਂ ਨੇ, ਹਲਕਾ ਜਿਹਾ ਵਰਕ ਹੋਵੇ, ਉਸੇ ਤਰ੍ਹਾਂ ਦੀ ਬਿਲਕੁਲ ਕਢਾਈ ਹੈ ਜੀ। ਇਹ ਆ ਗਿਆ ਆਪਣੇ ਕੋਲੇ ਮਸਟਰਡ ਕਲਰ।
ਪੰਜ ਮੀਟਰ ਦੀ ਕੱਟ ਸੂਟ ਦੀ ਆ, ਨਾਲ ਦੁਪੱਟੇ ਨੇ ਢਾਈ ਮੀਟਰ ਦੇ ਇਹਨਾਂ ਸੂਟਾਂ ਦੇ। ਬਾਜੂ ਮੂਹਰੀ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਮਿਲੂ ਜੀ। ਤੇਰਾਂ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਇਹ ਆਪਣੇ ਕੋਲੇ ਸਿਮਰ ਦੇ ਵਿੱਚ ਸੂਟ ਨੇ, ਸਿਮਰ ਦੇ ਵਿੱਚ ਬਹੁਤ ਹੀ ਸੋਹਣੇ ਸੂਟ ਨੇ ਜੀ। ਪਾਰਟੀ ਵੇਅਰ ਸੂਟ ਆ, ਤੁਸੀਂ ਆਰਡਰ ਕਰ ਸਕਦੇ ਹੋ ਸਾਡੇ ਕੋਲੇ। ਰੈਸਟ ਕਲਰ ਆ ਗਿਆ ਜੀ ਆਪਣੇ ਕੋਲੇ। ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਵਧੀਆ ਨੇ, ਕੱਪੜਾ ਵੀ ਬਹੁਤ ਵਧੀਆ, ਪ੍ਰਾਈਜ਼ ਵੀ ਬਹੁਤ ਜਾਇਜ਼, ਬਹੁਤ ਹੀ ਜਾਇਜ਼ ਪ੍ਰਾਈਜ਼ ਪ੍ਰਾਈਜ਼ ਰੱਖਿਆ ਜੀ ਤੁਹਾਡੇ ਲਈ। ਤੁਸੀਂ ਆਰਡਰ ਬੁੱਕ ਕਰ ਸਕਦੇ ਹੋਗੇ। ਬਾਜੂ ਮੂਹਰੀ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਮਿਲੂ ਜੀ। ਪ੍ਰਾਈਜ਼ ਹੈਗਾ ਇਹਨਾਂ ਸੂਟਾਂ ਦਾ ਤੇਰਾਂ ਸੌ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਇਹ ਆਪਣੇ ਕੋਲੇ ਆ ਗਿਆ ਮਹਿੰਦੀ ਕਲਰ। ਇਹ ਸਾਰੇ ਕਲਰ ਨੇ ਜੀ ਇਸ ਡਿਜ਼ਾਈਨ ਵਿੱਚ। ਪ੍ਰਾਈਜ਼ ਤੇਰਾਂ ਸੌ ਇਹਨਾਂ ਸੂਟਾਂ ਦਾ। ਤੁਸੀਂ ਆਰਡਰ ਕਰ ਸਕਦੇ ਹੋ, ਫਟਾਫਟ ਬੁੱਕ ਕਰ ਸਕਦੇ ਹੋਗੇ ਜੋ ਵੀ ਤੁਹਾਨੂੰ ਪਸੰਦ ਆ। ਪਿਓਰ ਸਿਮਰ ਦੇ ਵਿੱਚ ਸੂਟ ਲੈ ਕੇ ਆਏ ਤੁਹਾਡੇ ਲਈ, ਉਪਾੜਾ ਸਿਲਕ ਦੀ ਬਾਟਮ ਨਾਲ। ਉਪਾੜਾ ਸਿਲਕ ਦੀ ਬਾਟਮ ਲੱਗੀ ਹੋਈ ਹੈ, ਪਿਓਰ ਉਪਾੜਾ ਸਿਲਕ ਦੀ, ਜਰੀ ਦਾ ਕੰਮ ਕਰਿਆ ਹੈ, ਨਾਲ ਪਿਓਰ ਚਨੂਨ ਦੇ ਦੁਪੱਟੇ ਨੇ, ਪਿਓਰ ਚਨੂਨ ਦੇ ਦੁਪੱਟੇ ਨੇ, ਬਹੁਤ ਸੋਹਣੇ ਜੀ। ਪਾਰਟੀ ਵੇਅਰ ਸੂਟ ਨੇ। ਪ੍ਰਾਈਜ਼ ਹੈਗਾ ਸਿਰਫ ਸਾਢੇ ਸੋਲਾਂ ਸੌ, ਸਾਢੇ ਸੋਲਾਂ ਸੌ ਪ੍ਰਾਈਜ਼ ਆ। ਬੁਟੀਕ ਸੂਟ ਨੇ ਜੀ। ਗਲੇ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਬਣਿਆ ਹੋਇਆ। ਇਹਨਾਂ ਸੂਟਾਂ ਦੀ ਲੈਂਥ ਵੀ ਤੁਸੀਂ ਬਿਆਲੀ ਤਰਤਾਲੀ ਇੰਚ ਬਣਾ ਸਕਦੇ ਹੋ, ਲੈਂਥ ਤੁਸੀਂ ਬਿਆਲੀ ਤਰਤਾਲੀ ਇੰਚ ਬਣਾ ਸਕਦੇ ਹੋ, ਘੇਰਾ ਤੁਸੀਂ ਚੌਵੀ ਪੱਚੀ ਇੰਚ ਬਣਾ ਸਕਦੇ ਹੋ। ਨਾਲ ਢਾਈ ਮੀਟਰ ਵਾਂਗੂ ਦੁਪੱਟੇ ਨੇ ਜੀ ਚਨੂਨ ਦੇ, ਪਿਓਰ ਚਨੂਨ ਦੇ ਦੁਪੱਟੇ ਲੱਗੇ ਹੋਏ ਨੇ। ਪਿਓਰ ਸਿਮਰ ਦੇ ਸੂਟ ਆ, ਨਾਲ ਉਪਾੜਾ ਸਿਲਕ ਦੀ ਬਾਟਮ ਲੱਗੀ ਹੋਈ। ਸਾਢੇ ਸੋਲਾਂ ਸੌ ਰੇਟ ਹੈ ਇਹਨਾਂ ਸੂਟਾਂ ਦਾ। ਪਹਿਲਾਂ ਆਪਣੇ ਕੋਲ ਆ ਗਿਆ ਫਰੋਜੀ ਕਲਰ। ਕਲਰ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਵਧੀਆ। ਇਹ ਹੈਗਾ ਆਪਣੇ ਕੋਲੇ ਮਜੈਂਟਾ ਕਲਰ। ਬਹੁਤ ਸੋਹਣੇ ਸੂਟ ਨੇ ਜੀ, ਪਾਰਟੀ ਵੇਅਰ ਸੂਟ ਆ। ਤੁਸੀਂ ਆਰਡਰ ਕਰ ਸਕਦੇ ਹੋਗੇ, ਕਿਸੇ ਵੀ ਪ੍ਰੋਗਰਾਮ ਤੇ ਪਾ ਸਕਦੇ ਹੋਗੇ। ਨਾਲ ਚਨੂਨ ਦੇ ਦੁਪੱਟੇ ਲੱਗੇ ਹੋਏ ਨੇ। ਪ੍ਰਾਈਜ਼ ਸਾਢੇ ਸੋਲਾਂ ਸੌ ਆ ਜੀ ਇਹਨਾਂ ਸੂਟਾਂ ਦਾ। ਬਹੁਤ ਵਧੀਆ ਵੈਰਾਈਟੀ ਲੈ ਕੇ ਆਏ ਤੁਹਾਡੇ ਲਈ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਇਹ ਮਹਿੰਦੀ ਕਲਰ ਆ ਗਿਆ ਜੀ। ਮਹਿੰਦੀ ਕਲਰ ਵੀ ਬਹੁਤ ਪਿਆਰਾ ਕਲਰ ਆ। ਸਾਰੇ ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਜਰੀ ਦਾ ਕੰਮ ਹੋਇਆ ਹੈ ਇਹਨਾਂ ਸੂਟਾਂ ਦੇ। ਪਿਓਰ ਸਿਮਰ ਦੇ ਸੂਟ ਆ ਇਹ। ਰੈੱਡ ਕਲਰ ਆ ਗਿਆ ਜੀ। ਇਹ ਸਾਰੇ ਡਾਰਕ ਕਲਰ ਨੇ, ਸਾਰੇ ਡਾਰਕ ਕਲਰ ਨੇ। ਸਾਢੇ ਸੋਲਾਂ ਸੌ ਰੇਟ ਹੈ ਇਹਨਾਂ ਸੂਟਾਂ ਦਾ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਸਿਲੈਕਟ ਕਰੋ ਜੀ। ਸਿਲੈਕਟ ਕਰਕੇ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ, ਸਿੰਗਲ ਸੂਟ ਵੀ ਮੰਗਵਾ ਸਕਦੇ ਹੋਗੇ, ਸਿੰਗਲ ਸੂਟ ਵੀ ਮੰਗਵਾ ਸਕਦੇ ਹੋ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਵੈਰਾਈਟੀ ਬਹੁਤ ਵਧੀਆ ਹੁੰਦੀ ਹੈ, ਪ੍ਰਾਈਜ਼ ਵੀ ਬਹੁਤ ਜਾਇਜ਼ ਹੁੰਦੇ ਨੇ। ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਸਿਲੈਕਟ ਕਰੋ ਜੀ। ਕਮੈਂਟ ਸਾਨੂੰ ਜ਼ਰੂਰ ਕਰਕੇ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆਪਣੀ ਵੈਰਾਈਟੀ। ਧੰਨਵਾਦ ਜੀ।